ਭੈਣ ਜੀ, ਪਿੱਛੇ, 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 ਪਿੱਛੇ।
ਆਈਂ ਫਿਰ ਵਾਪਸ ਲਿਆਓ ਬਾਂਹ, ਫਿਰ ਲਾ ਲੈ।
ਪੁੱਤ ਗੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਰਾਧੇ ਰਾਧੇ ਕਰਦਾ ਨੀ, ਜਦੋਂ ਲੜਦਾ ਤੇ ਰਾਧੇ ਰਾਧੇ ਕਰਦਾ ਨੀ, ਜਦੋਂ ਲੜਦਾ ਤੇ ਰਾਧੇ ਰਾਧੇ ਕਰਦਾ। ਕੱਚ ਦੀ ਗਲਾਸੀ ਵਿੱਚ ਅੰਬ ਦੀਆਂ ਫਾੜੀਆਂ, ਕੱਚ ਦੀ ਗਲਾਸੀ ਵਿੱਚ
ਅੰਬ ਦੀਆਂ ਫਾੜੀਆਂ, ਖਾ ਲੋ ਸਈਓ ਨੀ ਅੰਮਾ ਰਹਿਣਾ ਏ ਕੁਮਾਰੀਆਂ, ਖਾ ਲੋ ਰਹਿਣਾ ਏ ਕੁਮਾਰੀਆਂ।
ਸਈਓ ਨੀ ਅੰਮਾ ਸਈਓ ਨੀ।
ਚਲੋ, ਚਲੋ, ਬੋਲੋ। ਵੀਰਾ ਪੀਪਲ ਲੁਆ ਦੇ ਵੇ, ਵੇ ਮੈਂ ਝੂਟਣ ਪਾਉਂਦੀ। ਵੀਰਾ ਪੀਪਲ ਲੁਆ ਦੇ ਵੇ, ਵੇ ਮੈਂ ਪੀਂਘਣ ਜਾਂਦੀ।
ਵੀਰਾ
ਪੀਂਘ ਪਵਾ ਦੇ ਵੇ, ਵੇ ਮੈਂ ਝੂਟਣ ਜਾਂਦੀ। ਵੀਰਾ ਪੀਂਘ ਪਵਾ ਦੇ ਵੇ, ਵੇ ਮੈਂ ਝੂਟਣ ਜਾਂਦੀ।
ਘਰ ਵਾਲੇ ਦੀ ਵਡਿਆਈ ਕਰਨੀ ਹੈ।
ਘਰ ਵਾਲੇ ਦੀ ਵੀ ਕਰਦਾ।
ਹਾਂ, ਘਰ ਵਾਲੇ ਦੀ ਵਡਿਆਈ, ਚੱਲ।
ਬਾਲੇ ਨੀ ਭਰਾਵਾਂ ਵਾਲੀਏ, ਤੈਨੂੰ ਧੀਆਂ ਨੂੰ ਲੈਣ ਨਾ ਆਏ। ਬਾਲੇ ਨੀ ਭਰਾਵਾਂ ਧੀਏ ਵੜੇਵੇਂ
ਵਾਲੀਏ, ਤੈਨੂੰ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ। ਸੱਸੀਏ ਵੜੇਵੇਂ ਅੱਖੀਏ।
ਨੀ ਮੈਂ ਚੰਦ ਨਾਲੋਂ ਚੀਰ ਚੁਰਾਇਆ, ਕਿਹੜੀ ਮੇਰਾ ਰਾਂਝਾ।
ਨੀ ਮੈਂ ਚੰਦ ਨਾਲੋਂ ਚੀਰ ਚੁਰਾਇਆ, ਕਿਹੜਾ ਮੇਰਾ ਰਾਂਝਾ।
ਖਰਾ ਪੋਣਾ, ਖੱਟਾ
ਪੋਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਹਰਾ ਹਰੀ ਪੌਂਚੀ ਨੀ ਖੱਟੀ ਪੌਂਚੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ, ਮੇਰੇ ਬਾਪ
ਕਚਰਾ, ਖੱਟਾ ਕਚਰਾ,
ਮੇਰੇ ਬਾਪ ਦਾ ਜਵਾਈ ਨੀ ਬੜਾ ਖਚਰਾ, ਮੇਰੇ ਬਾਪ ਦਾ ਜਵਾਈ ਨੀ ਬੜਾ ਖਚਰਾ, ਮੇਰੇ ਬਾਪ
ਦੇ ਗੋਰੇ
ਮੇਰੇ ਬਾਪ ਦੇ ਜਵਾਈ ਦੇ ਗਿੱਟੇ ਨਿਕਲੇ, ਮੇਰੇ ਬਾਪ ਦੇ ਜਵਾਈ ਦੇ ਗਿੱਟੇ ਨਿਕਲੇ, ਮੇਰੇ ਬਾਪ ਦੇ ਜਵਾਈ
ਦੇ ਮੇਲੇ ਤੇ ਆਏ ਜੀ ਔਰ ਸਾਡੀ ਫਿਲਮ ਆ ਰਹੀ ਹੈ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2, ਤੇ ਉਹਦੀ ਪ੍ਰਮੋਸ਼ਨ ਦੇ ਲਈ ਆਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਜਿਹੜੇ ਸਿਮਟ ਕੇ ਰਹਿ ਗਏ ਨੇ ਅੰਦਰ ਜਾਂ ਬਾਕੀ ਕਾਲਜ ਦੇ ਵਿੱਚ?
ਦੇਖੋ ਜੀ, ਇਹ ਸਾਡਾ ਵਿਰਸਾ ਹੈ ਤੀਆਂ, ਔਰ ਇੱਕ ਧੀਆਂ ਧਿਆਣੀਆਂ ਨੂੰ ਆਪਸ ਵਿੱਚ ਮਿਲਣ ਜੁਲਣ ਦਾ ਵੀ, ਹੱਸਣ ਖੇਡਣ ਦਾ ਵੀ ਮੌਕਾ ਮਿਲਦਾ ਹੈ। ਇਹ ਮੇਲੇ ਲੱਗਦੇ ਰਹਿਣੇ ਚਾਹੀਦੇ।
2 ਲੱਖ ਦੇ ਧੀਆਂ ਦੇ ਲਈ ਆਖਦੇ ਧੀਆਂ।
ਬਸ ਧੀਆਂ ਜਿਉਂਦੀਆਂ ਵਸਦੀਆਂ ਰਹਿਣ ਜੀ, ਪਰਮਾਤਮਾ ਇਹਨਾਂ ਨੂੰ ਕਦੇ ਵੀ ਕਿਸੇ ਦੀ ਵੀ ਧੀ ਨੂੰ ਦੁੱਖ ਨਾ ਦੇ।
ਪੁਰਾਣੇ ਸੱਭਿਆਚਾਰ ਤੇ ਮੌਜੂਦਾ ਕੀ ਫਰਕ ਸਮਝਦੇ ਹੋ? ਕਿੰਨਾ ਕੁ ਪੁਰਾਣਾ ਵਧੀਆ ਜਿਵੇਂ ਹੁਣ ਗਿਆ ਹੁੰਦਾ?
ਦੇਖੋ, ਪੁਰਾਣਾ ਪੁਰਾਣਾ ਹੁੰਦਾ ਜੀ, ਨਵਾਂ ਨਵਾਂ ਹੀ ਹੁੰਦਾ, ਇੰਨਾ ਹੀ ਫਰਕ।
ਕਦੇ ਪਿੰਜਣੀ ਪਊਗੀ, ਸੱਸ ਨਾ ਸੁਲਾਈਏ ਕਦੇ ਨਿੰਦਣੀ ਪਊਗੀ, ਸੱਸ ਨਾ ਸੁਲਾਈਏ ਕਦੇ ਨਿੰਦਣੀ ਪਊਗੀ, ਸੱਸ ਨਾ ਸੁਲਾਈਏ।
ਪੁੱਤਰ ਪਿਆਰੇ ਨੋਹਾਂ
ਫੀਮਾਂ ਨਾਲੋਂ ਪਿਆਰੀਆਂ, ਪੁੱਤਰ ਪਿਆਰੇ ਨੋਹਾਂ ਫੀਮਾਂ ਨਾਲੋਂ
ਪਿਆਰੀਆਂ,
ਪੁੱਤਰ ਪਿਆਰੇ ਨੋਹਾਂ ਫੀਮਾਂ ਨਾਲੋਂ ਕੌੜੀਆਂ, ਪੁੱਤਰ ਪਿਆਰੇ ਨੋਹਾਂ ਫੀਮਾਂ ਨਾਲੋਂ ਕੌੜੀਆਂ, ਪੁੱਤਰ ਪਿਆਰੇ ਨੋਹਾਂ।
ਕੀ ਲੱਗਦੀ ਫੁੱਫੜ ਦੀ
ਤੁਹਾਡੀ, ਭੂਆ ਦੀ ਭਤੀਜੀ ਲੱਗਦੀ, ਕੀ ਲੱਗਦੀ ਫੁੱਫੜ ਜੀ ਤੁਹਾਡੀ। ਤੁਹਾਨੂੰ ਨੱਚਣਾ।
ਇਹ ਤਾਂ ਹੁੰਦੀਆਂ ਕਰਮ ਦੀਆਂ ਮਾਵਾਂ, ਨਾਲੇ ਸੁੱਖਾ ਪੁੱਤ
ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੁੱਖਾ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।
ਭੈਣਾਂ ਭੈਣਾਂ ਕਦੇ ਨਾ ਲੜੀਏ, ਸਾਧੂ ਭੈਣਾਂ ਭੈਣਾਂ ਕੇ ਵਿੱਚ ਦਰਿਆਵਾਂ।
ਕੋਲਾਂ ਬੋਲਦੀਆਂ ਵਿੱਚ ਬਾਗਾਂ ਦੇ ਬਹਿ ਕੇ, ਕੋਲਾਂ ਬੋਲਦੀਆਂ ਵਿੱਚ ਬਾਗਾਂ ਦੇ ਬਹਿ ਕੇ, ਕੋਲਾਂ ਬੋਲਦੀਆਂ। ਆ ਨੀ ਸੁਨੱਖੀਏ ਸੱਸ ਨੂੰਹ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ। ਨੱਚ ਲਓ ਕੁੜੀਓ ਵਾਰੀ ਨਾਲ।
ਕਹਿ ਨਹੀਂ ਨਾ ਨੱਚ ਸੰਗਤ ਨਾਲ।
ਚਲੋ ਚਲੋ ਨੱਚੋ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਸ਼੍ਰੀਮਤੀ ਰਣਜੀਤ ਕੌਰ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਤੀਆਂ ਦਾ ਤਿਉਹਾਰ ਹੈ ਜਿਹੜਾ ਅੱਜ ਹੈਗਾ?
ਇਹ ਧੀਆਂ ਭੈਣਾਂ ਦਾ ਤਿਉਹਾਰ ਹੈ ਜੀ।
ਬੜੇ ਟਾਈਮ ਤੋਂ ਚੱਲਦਾ ਆ ਰਿਹਾ, ਬੜੀ ਜੋਸ਼ੋ ਖਰੋਸ਼ ਨਾਲ ਮਨਾਇਆ ਜਾਂਦਾ ਹੈ। ਬਾਕੀ ਪਹਿਲੇ ਸਮੇਂ ਦੇ ਵਿੱਚ ਮਤਲਬ ਸਾਧਨ ਨਹੀਂ ਹੁੰਦੇ ਸੀ ਜਿਹੜੇ ਅੱਜ ਕੱਲ੍ਹ ਦੇ ਸਾਧਨ ਹੈ, ਤੇ ਉਦੋਂ ਕੁੜੀਆਂ ਜਦੋਂ ਮਿਲਣ ਆਉਂਦੀਆਂ, ਕੁੜੀਆਂ ਚਿੜੀਆਂ ਇਕੱਠੀਆਂ ਹੋ ਕੇ ਸਹੁਰਿਆਂ ਪੇਕਿਆਂ ਦੀਆਂ, ਉਹ ਪੇਕਿਆਂ ਦੀਆਂ ਵਡਿਆਈਆਂ ਕਰਦੀਆਂ, ਸਹੁਰਿਆਂ ਦਾ ਕੋਈ ਮਾੜਾ ਹੁੰਦਾ ਉਹ ਸ਼ੋਅ ਕਰਦੀਆਂ, ਤੇ ਇਹੀ ਉਹਨਾਂ ਕੋਲ ਸਾਧਨ ਹੁੰਦਾ ਸੀ। ਜਿਵੇਂ ਅੱਜ ਕੱਲ੍ਹ ਸਾਡੇ ਕੋਲ ਫੋਨ ਹੈ, ਹੋਰ ਬਹੁਤ ਕੁਛ ਹੈ, ਉਦੋਂ ਕੁਛ ਨਹੀਂ ਹੁੰਦਾ ਹੁੰਦਾ ਸੀ। ਖੁੱਲ੍ਹੇ ਪੰਡਾਲ 'ਚ ਪਿੱਪਲਾਂ ਬੋਹੜਾਂ ਥੱਲੇ ਪੀਂਘਾਂ ਪੈਂਦੀਆਂ ਸੀ, ਕੁੜੀਆਂ ਖੁੱਲ੍ਹ ਕੇ ਖੁੱਲ੍ਹ ਕੇ ਨੱਚਦੀਆਂ, ਵਿਲਵਲੇ ਵਲਵਲੇ ਨਾ ਸਾਰੇ ਕੱਢ ਕੇ ਐਂ ਖੋਲ੍ਹ ਕੇ ਤਸ਼ਰੀਫ ਰੱਖਣੀ, ਨੱਚਦੀਆਂ ਸੀ, ਗਾਉਂਦੀਆਂ ਸੀ, ਮਤਲਬ ਸੱਜ ਧੱਜ ਕੇ ਆਉਂਦੀਆਂ ਸੀ, ਤੇ ਇੰਨਾ ਹਾਰ ਸ਼ਿੰਗਾਰ ਹੁੰਦਾ ਸੀ ਜਿਹੜਾ ਹੁਣ ਸਾਨੂੰ ਸਮਾਜ ਨੂੰ ਦੇਖਣਾ ਪੈ ਰਿਹਾ। ਅੱਜ ਕੱਲ੍ਹ ਤਾਂ ਪੰਜਾਬੀ ਵੀ ਲੋਪ ਹੁੰਦੀ ਜਾ ਰਹੀ ਹੈ। ਪੰਜਾਬੀ ਦੀਆਂ ਇਹ ਚੀਜ਼ਾਂ ਤਾਂ ਅਸੀਂ ਹੁਣ ਮੋੜ ਕੇ ਵਾਪਸ ਲਿਆ ਰਹੇ ਹਾਂ। ਬਹੁਤ ਥਾਵਾਂ ਤੇ ਜਿਹੜੇ ਤਕਰੀਬਨ ਪੈਲਸਾਂ ਦੇ ਵਿੱਚ ਇਹ ਚੀਜ਼ ਮਨਾਈ ਜਾ ਰਹੀ ਹੈ, ਜਿਹੜੀ ਖੁੱਲ੍ਹੇ ਪੰਡਾਲਾਂ 'ਚ ਨਹੀਂ ਸੀ ਹੁੰਦੀ, ਪਰ ਅੱਜ ਜਿਹੜੀ ਮੈਡਮ ਵਿੰਨੀ ਗੋਇਲ ਜੀ ਹੈ, ਇਹ ਖੁੱਲ੍ਹੇ ਪੰਡਾਲ 'ਚ ਜਾ ਰਹੀ ਹੈ। ਇਹ ਪੁਰਾਣੀ
ਗੱਲ ਕਰੀਏ ਅੱਜ ਕੱਲ੍ਹ ਜਿਹੜੀਆਂ ਇਹ ਹੈਗੀਆਂ ਤੀਆਂ ਨੇ, ਇਹ ਸੁੰਗੜ ਕੇ ਰਹਿ ਗਈਆਂ, ਕਿ ਕਾਲਜਾਂ ਦੇ ਵਿੱਚ ਜਾ ਕੇ ਪੈਲਸਾਂ ਦੇ ਰਹਿ ਗਈਆਂ।
ਹਾਂ, ਹਾਂ, ਹਾਂ।
ਬਾਹਰ ਨਹੀਂ, ਪਰ ਹੁਣ ਕੀ ਹੋਣਾ?
ਗੱਲ ਤਾਂ ਇਹ ਹੈ ਨਾ, ਹੁਣ ਕੱਲ੍ਹ ਦੀ ਕੋਈ ਗਰਮੀ ਬਰਦਾਸ਼ਤ ਨਹੀਂ ਕਰਕੇ ਏਸੀ ਭਾਲਦੇ ਨੇ, ਪੈਸਿਆਂ ਦੀ ਕੋਈ ਗੱਲ ਨਹੀਂ, ਲਾ ਜਾਓ, ਕੋਈ ਗੱਲ ਨਹੀਂ, ਜਾਓ ਪੈਲਸਾਂ ਦੇ ਵਿੱਚ, ਪਰ ਜੇ ਤਕਲੀਫ ਦੇ ਕੇ ਅਸੀਂ ਸਰੀਰ ਨੂੰ ਬਿਮਾਰ ਰੱਖਣਾ ਹੈ, ਚੰਗਾ ਖਾਣਾ ਹੈ, ਚੰਗਾ ਪਹਿਨਣਾ ਹੈ, ਵਿਰਸੇ ਬਾਰੇ ਬੱਚਿਆਂ ਨੂੰ ਦੱਸਣਾ ਹੈ, ਆਹ ਚੱਕੀ ਆ, ਚੁੱਲ੍ਹਾ ਹੈ, ਆਹ ਛੱਜ ਹੈ, ਹਰ ਹੈ, ਵੀ ਆਹ ਗੱਡੀ ਹੈ, ਬੱਗੀ ਹੈ, ਤੇ ਬੱਚਿਆਂ ਨੂੰ ਕੁਛ ਨਹੀਂ ਪਤਾ। ਇਸੇ ਕਰਕੇ ਪੰਜਾਬੀ ਭਾਸ਼ਾ ਵੀ ਲੋਪ ਤੇ ਤੀਆਂ ਵੀ ਲੋਪ। ਹੁਣ ਇਹਨਾਂ ਤੀਆਂ ਨੂੰ ਦੁਬਾਰਾ ਉਜਾਗਰ ਕਰਨ ਵਾਸਤੇ ਮੀਡੀਆ ਵੀ ਬਹੁਤ ਚੰਗਾ ਸਾਥ ਦੇ ਰਿਹਾ ਹੈ, ਪਬਲਿਕ ਵੀ ਚੰਗਾ ਸਾਥ ਦੇ ਰਹੀ ਹੈ, ਜਿਹੜੇ ਹੈਗੇ ਸਾਰੇ ਮੀਡੀਆ ਦੇ ਵਿੱਚ ਹੋਰ ਕਰਿੰਦੇ ਬੜਾ ਅੱਛਾ ਕੰਮ ਕਰਦੇ।
ਸਹੁਰੇ ਵਿੱਚ ਜਦੋਂ ਵੀ ਆਪ ਲੜਕੀ ਆਉਂਦੀ ਸੀ, ਉਹ ਆਪਣੇ ਪਤੀ ਦੀ ਵਡਿਆਈ ਕਰਦੀ, ਕਿਸ ਤਰ੍ਹਾਂ ਮਾੜਾ ਇੱਕ ਅੱਧੀ ਬੋਲੀ ਪਾ ਕੇ ਸੁਣਾ ਦਿਓ।
ਬੋਲੀ ਤਾਂ ਮਤਲਬ ਤੁਹਾਨੂੰ ਪਾ ਦੂੰ ਮੈਂ ਇੱਕ ਵਾਰੀ, ਬਸ ਗੱਲ ਤਾਂ ਇਹ ਨਾ ਵੀ ਮੈਂ ਇਹ ਦੇਖਣਾ ਚਾਹੁੰਦੀ ਹਾਂ ਵੀ ਜਿਹੜੀ ਉਹਨਾਂ ਦੀ ਵਿਉਂਤਬੰਦੀ ਸੀ, ਕੁੜੀਆਂ ਦੀ ਵਿਉਂਤਬੰਦੀ ਸੀ, ਉਹਨਾਂ ਦੀ ਬੰਦੀ ਇਹ ਸੀ ਵੀ ਇਕੱਲੇ ਆਪਣੇ ਆਦਮੀ ਨੂੰ ਘੱਟ ਕੁਛ ਕਹਿੰਦੀਆਂ ਸੀ, ਬਾਕੀ ਦਾ ਕੋਈ ਛੱਡਦੀਆਂ ਨਹੀਂ, ਸਭ ਨੂੰ ਛੱਜ 'ਚ ਪਾ ਕੇ ਛੱਡਦੀਆਂ।
ਸੁਣਾ ਦਿਓ ਫਿਰ ਥੋੜ੍ਹਾ।
ਹਾਂ, ਵਡਿਆਈ ਤਾਂ ਮੈਂ ਕਿਹਾ ਕਿ ਹੁਣ ਮੈਨੂੰ ਕੁਛ ਜਲਦੀ ਔੜ ਨਹੀਂ ਰਿਹਾ, ਮੈਂ ਇਸ ਗੱਲ ਤੋਂ।